ਨੇ ਜੋ ਮੰਨ ਲਏ ਉਹ ਤੇ ਮਨ ਦੇ ਚ ਹੈ ਜੋ ਮਨ ਨੇ ਮਨਿਆ ਨਹੀਂ ਉਹ ਮਨ ਦੇ ਚ ਨਹੀਂ ਹੈ ਗਹਿਰਾਈ ਨਾਲ ਸੁਣਨਾ ਉਹ ਨਹੀਂ ਹੈ ਹੁਣ ਨਾਲ ਦੂਸਰਾ ਨੁਕਤਾ ਵੀ ਮੈਂ ਬਿਆਨ ਕਰਦੇ ਆ ਮਨ ਜਿਸ ਤੋਂ ਪ੍ਰਭਾਵਿਤ ਨਹੀਂ ਮਨ ਉਸ ਨੂੰ ਮੰਨਦਾ ਵੀ ਨਹੀਂ ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਉਹਦੀ ਪ੍ਰਾਪਤੀ ਲਈ ना मनुख समा यतन करता है ना उपरला करता चौबी घंटे मनुख धन वास्ते कड़ सकता है चौबी घंटे एक घंटा भी धर्म वास्ते नहीं है परमात्मा वास्ते नहीं है क्यों मन नहीं मनता ये मैं अर्ज करें मनुख धन की खातर ਆਪਣਾ ਦੇਨ ਵੀ ਗਵਾ ਸਕਦਾ ਹੈ ਦੇਨ ਦੀ ਖਾਤਰ ਧਨ ਨਹੀਂ ਗਵਾ ਸਕਦਾ ਇਹ ਵੀ ਮੈਂ ਅਰਜ਼ ਕਰਦੇ ਹਾਂ ਮਨੁੱਖ ਦੇਨ ਤੋਂ ਪ੍ਰਭਾਵਿਤ ਨਹੀਂ ਧਨ ਤੋਂ ਪ੍ਰਭਾਵਿਤ ਹੈ ਪ੍ਰਮਾਤਮਾ ਤੋਂ ਪ੍ਰਭਾਵਿਤ ਨਹੀਂ ਪਦਾਰਤ ਤੋਂ ਪ੍ਰਭਾਵਿਤ ਹੈ ਪਦਾਰਥਾਂ ਦੀ ਖਾਤਰ ਪ੍ਰਮਾਤਮਾ ਛੋੜਿਆ ਜਾ ਸਕਦਾ ਪ੍ਰਮਾਤਮਾ ਕੀ ਹੈ ਕੁਝ ਵੀ ਨਹੀਂ ਕੁਝ ਵੀ ਨਹੀਂ ਔਖੇ ਨਾ ਹੋਣਾ ਤੇ ਮੈਨੂੰ ਕਹਿਣ ਦੇਣਾ ਕਿਉਂਕਿ ਮੈਂ ਮਿਸ਼ਨਰੀ ਮੇਰੀ ਜ਼ਿੰਮੇਵਾਰੀ ਹੈ अगर किसी मनुख ने गुरु की रहत मर्यादा देन धर्म छोड़े है, तो कारण की होगा धन हो की है पदार्थ होने संसार होगा और की है? इस तो अलावा और दन बेसारे और मनुख धन तो प्रभावित है धर्म तो नहीं मनुख परिवार तो प्रभावित है निरंकार तो नहीं मनुख पदार्था तो प्रभावित है ਪਰਮਾਤਮਾ ਤੋਂ ਨਹੀਂ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਉਸ ਨੂੰ ਮੰਨਦਾ ਵੀ ਨਹੀਂ ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਉਹਦੀ ਪ੍ਰਾਪਤੀ ਲਈ ਨਾ ਸਮਾਂ ਹੈ ਨਾ ਸੰਘਰਸ਼ ਸਾਰੀ ਜ਼ਿੰਦਗੀ ਮਨੁੱਖ ਪਰਿਵਾਰ ਤੋਂ ਨਿਛਾਵਰ ਕਰ ਸਕਦਾ ਹੈ ਜ਼ਿੰਦਗੀ ਦਾ ਦਸਵਾਂ ਭਾਗ ਵੀ ਗੁਰੂ ਵਾਸਤੇ ਨਹੀਂ ਹੈ ਨਹੀਂ ਸਾਰੀ ਜ਼ਿੰਦਗੀ ਮਨੁੱਖ ਪਦਾਰਥਾਂ ਤੋਂ ਕੁਰਬਾਨ ਕਰ ਸਕਦਾ ਹੈ ਜ਼ਿੰਦਗੀ ਦਾ ਦਸਵਾਂ ਹਿੱਸਾ ਵੀ ਪਰਮਾਤਮਾ ਵਾਸਤੇ ਨਹੀਂ ਹੈ ਜਦ ਕਿ ਜ਼ਿੰਦਗੀ ਦਿੱਤੀ ਵੀ ਉਸਨੇ ਇਹ ਤੇ ਹਕੀਕਤ ਹੈ ਇਹ ਤੇ ਸਚਾਈ ਹੈ ਮੈਂ ਫਿਰ ਦੁਹਰਾਵਾਂ ਇਹਨੂੰ ਗਹਿਰੇ ਨਾਲ ਪਕੜਨਾ ਮਨ ਜਿਸ ਤੋਂ ਪ੍ਰਭਾਵਿਤ ਨਹੀਂ ਮਨ ਉਸ ਨੂੰ ਨਹੀਂ ਮੰਦਾ ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ ਕਿਹਾ ਹੈ ਪ੍ਰਮਾਤਮਾ ਨੂੰ ਯਾਦ ਕਰੋ ਉਰਦੂ ਚ ਕਹਿੰਦੇ ਨੇ ਯਾਦ ਕਰਨਾ ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰਨਾ ਸਿਮਰਨ ਕਰਨਾ ਚੇਤੇ ਕਰਨਾ ਯਾਦ ਕਰਨਾ ਇੱਕੋ ਹੀ ਗੱਲ ਹੈ ਇੱਕੋ ਹੀ ਗੱਲ ਹੈ ਬਾਰ ਬਾਰ ਯਾਦ ਕਿਸ ਦੀ ਆਵੇਗੀ ਜਿਸ ਤੋਂ ਮਨ ਪ੍ਰਭਾਵਿਤ ਹੈ ਬਾਰ ਬਾਰ ਮਨ ਕਿਸ ਦੀ ਮੰਗ ਕਰੇਗਾ ਜਿਸ ਤੋਂ ਮਨ ਪ੍ਰਭਾਵਿਤ ਹੈ ਪੜੇ ਧਿਆਨ ਨਾਲ ਸੁਣਨਾ ਮਨ ਜਿਸ ਤੋਂ ਪ੍ਰਭਾਵਤ ਨਹੀਂ ਮਨ ਮੰਦਾ ਹੀ ਨੇ ਮਨ ਯਾਦ ਵੀ ਨਹੀਂ ਕਰਦਾ ਮਨ ਕੋਈ ਪ੍ਰਮਾਤਮਾ ਤੋਂ ਪ੍ਰਭਾਵਤ ਨਹੀਂ ਤੁਸੀਂ ਆਖੋਗੇ ਪ੍ਰਭਾਵਤਾ ਤਾਂ ਤੇ ਗੁਰਦੁਆਰੇ ਆਇਆ ਪ੍ਰਭਾਵਤਾ ਤਾਂ ਤੇ ਬਾਣੀ ਪੜਦੇ ਮਨ ਮੰਦਾ ਸਾਡਾ ਪ੍ਰਮਾਤਮਾ ਨੂੰ ਗੁਰੂ ਨੂੰ ਤਾਂ ਹੀ ਤੇ ਗੁਰਦੁਆਰੇ ਆਉਂਦੇ ਹਾਂ ਹੁਣ ਮੈਂ ਬੰਮ ਨਖਰੀ ਦਾ ਦੂਜਾ ਸ਼ਲੋਕ ਤੁਹਾਡੇ ਸਾਹਮਣੇ ਰੱਖਾਂ ਗੁਰੂ ਅਰਜਨ ਦੇਵ ਜੀ ਦਾ ਇਹ ਤੇ ਸੀ ਕਬੀਰ ਦਾ ਮੈਂ ਪੂਰੀ ਬਾਵਨਖਰੀ ਦੀ ਕਥਾ ਵੀ ਬੇਸਤਰ ਸ਼ਹਿਰਾਂ ਦੇ ਵਿੱਚ ਕੀਤੀ ਹੈ ਜੰਮੂ ਕਾਨਪੁਰ ਲਖਨਊ ਦਿੱਲੀ ਇਤਿਆਦ ਬਾਵਨਖਰੀ ਗੌੜੀ ਮੱਲਾ ਪੰਜਵਾ ਬਾਵਨਖਰੀ ਗੌੜੀ ਸ੍ਰੀ ਕਬੀਰ ਜੀ ਬਾਵਨਖਰੀ ਇੱਕ ਇੱਕ ਅੱਖਰ ਦੀ ਮਹਿਮਾ ਮਾ ਅੱਖਰ ਤੋਂ ਕਬੀਰ ਕਹਿੰਦੇ ਨੇ ਮੰਮਾ ਮਨ ਸਿਉ ਕਾਜ ਹੈ ਮਨ ਸਾ ਦੇਸਿਦ ਹੋਏ ਮਨ ਹੀ ਮਨ ਸਿਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਇ ਮਨ ਜੈਸਾ ਹੋਰ ਕੋਈ ਨਹੀਂ ਕਿਉ ਇਹ ਮਨ ਸ਼ਕਤੀ ਇਹ ਮਨਸੀ ਹੋ ਇਹ ਮਨ ਪੰਜ ਤਦ ਕੋ ਜੀ ਮਨ ਸ਼ਿਵ ਨੂੰ ਮਨੇ ਪ੍ਰਮਾਤਮਾ ਨੂੰ ਮਨੇ ਤੇ ਮਨ ਪ੍ਰਮਾਤਮਾ ਹੋ ਜਾਂਦਾ ਹੈ ਮਨ ਪਦਾਰਥ ਨੂੰ ਮਨੇ ਤੇ ਮਨ ਪਦਾਰਥ ਹੋ ਜਾਂਦਾ ਹੈ ਮਨ ਪਰਵਾਰ ਨੂੰ ਮਨ ਲਵੇ ਤੇ ਪਰਵਾਰ ਦਾ ਰੂਪ ਹੋ ਜਾਂਦਾ ਹੈ ਮਨ ਨਿਰੰਕਾਰ ਨੂੰ ਮਨੇ ਤੇ ਨਿਰੰਕਾਰ ਦਾ ਰੂਪ ਹੋ ਜਾਂਦਾ ਹੈ ਤੋ ਮਨ ਨੇ ਪਰਿਵਾਰ ਨੂੰ ਪਰਿਵਾਰ ਕਰਕੇ ਮੰਨ ਲਿਆ ਪਦਾਰਥ ਨੂੰ ਪਦਾਰਥ ਕਰਕੇ ਮੰਨ ਲਿਆ ਧਨ ਨੂੰ ਧਨ ਕਰਕੇ ਮੰਨ ਲਿਆ ਮਨ ਨੇ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਨਹੀਂ ਮੰਨਿਆ ਨਹੀਂ ਮੰਨਿਆ ਤੁਸੀਂ ਆਖੋਗੇ ਮੰਨੇ ਤਾਂ ਤੇ ਆਇਆ ਹੁਣ ਫਿਰ ਗੋੜੀ ਮੱਲਾ ਪੰਜਵਾਂ 52 ਅਖਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮਨ ਨੇ ਮੰਨਿਆ ਨਹੀਂ ਹੈ ਮਨ ਮੰਗਦਾ ਹੈ ਇਹ ਗੁਰੂ ਨੂੰ ਮੰਨਦਾ ਨਹੀਂ ਹੈ ਗੁਰੂ ਕੋਲ ਮੰਗਦਾ ਹੈ ਮੰਗ ਕਰਕੇ ਆਉਂਦਾ ਹੈ ਵਿਸ਼ਨੂੰ ਦੀ ਪੂਜਾ ਲక్ష్ਮੀ ਕਰਕੇ ਲక్ష్ਮੀ ਨਾ ਹੋਵੇ ਤੇ ਕੋਈ ਵਿਸ਼ਨੂੰ ਦੀ ਪੂਜਾ ਨਹੀਂ ਇਹ ਪਰਮਾਤਮਾ ਨੂੰ ਮੰਨਦਾ ਨਹੀਂ ਹੈ ਮੰਗਦਾ ਹੈ ਇਹਦਾ ਸੰਬੰਧ ਮੰਗਣ ਦਾ ਹੈ ਕਿ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਲੋਕ ਸੁਣੋ ਮਮਾ ਮੰਗਨ ਹਾਰ ਇਆਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋ ਮੰਗੇ ਬਈਆ ਜਾਂਤੇ ਕੁਸਲ ਨ ਕਬ ਹੋਂਤੀ ਜਦ ਵੀ ਇਹ ਪ੍ਰਮਾਤਮਾ ਕੋਲ ਮੰਗਦਾ ਹੈ ਪ੍ਰਮਾਤਮਾ ਨੂੰ ਛੋੜ ਕੇ ਬਾਕੀ ਸਭ ਕੁਝ ਮੰਗਦਾ ਹੈ ਪ੍ਰਮਾਤਮਾ ਨੂੰ ਕਹਿੰਦਾ ਹੈ ਮੰਗਦਾ ਹੈ ਆਖੇ ਮੰਗੇ ਕੀ ਦੇਹ ਦੇ ਐ ਵੀ ਲੈ ਐ ਵੀ ਲੈ ਐ ਵੀ ਮੇਰੇ ਘਰ ਆ ਜਾਏ ਐ ਵੀ ਮੇਰੇ ਘਰ ਆਏ ਐ ਵੀ ਮੇਰੇ ਘਰ ਆਏ ਤੇ ਪ੍ਰਮਾਤਮਾ ਕਹਦੇ ਵੀ ਮੈਂ ਵੀ ਆ ਜਾਵਾਂ ਨਾ ਤੂੰ ਇੱਕ ਪਾਸੇ ਰਹਿ। ਫੇਰੀ ਕੋਈ ਲੋੜ ਨਾ। ਤੂੰ ਆਏਗਾ ਤੇ ਮੇਰਾ ਸਭ ਕੁਝ ਬਦਲ ਕੇ ਰੱਖ ਦੇਂਗਾ। ਆਪ ਦੀ ਗੈਤ ਲਈ ਅਰਜ਼ ਕਰਾਂ। ਦੋ ਤਰ੍ਹਾਂ ਦੇ ਮਨੁੱਖ ਸਾਰੇ ਸੰਸਾਰ ਵਿੱਚ ਨੇ। ਸਾਰੇ ਸੰਸਾਰ ਵਿੱਚ ਨੇ। ਇੱਕ ਕਮਜ਼ੋਰ ਮਨੁੱਖ ਈਸ਼ਵਰ ਨੂੰ ਇਸ ਵਾਸਤੇ ਮੰਨਦਾ ਹੈ। ਜੋ ਕੁਝ ਉਸ ਦੀਆਂ ਖਾਇਸ਼ਾਂ ਨੇ ਹੈ ਪੂਰੀਆਂ ਹੋਵਨ। ਜੋ ਉਸ ਦੀਆਂ ਮੰਗਾਂ ਨੇ ਪੂਰੀਆਂ ਹੋਣ। ਇੱਕ ਸ਼ਕਤੀਸ਼ਾਲੀ ਮਨੁੱਖ ਇੱਕ ਤਾਕਤਵਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਜੋ ਉਸ ਦੀਆਂ ਮੰਗਾਂ ਨੇ ਅਗਰ ਪਰਮਾਤਮਾ ਨੂੰ ਮੰਨ ਲਵੇ ਤਾਂ ਪੂਰੀਆਂ ਨਹੀਂ ਕਰ ਸਕਦਾ। ਉਹ 80 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ। ਅਗਰ ਰੱਬ ਨੂੰ ਮੰਨਦਾ ਤੇ ਕਰ ਸਕਦਾ ਸੀ। ਇਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਇਸ ਵਾਸਤੇ ਕਿ ਪਰਮਾਤਮਾ ਤੋਂ ਬਿਨਾ ਉਹਦੀਆਂ ਮੰਗਾਂ ਦੀ ਪੂਰਤੀ ਨਹੀਂ ਹੋਵੇਗੀ ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਨਕਾਰ ਕਰ ਦਿੰਦਾ ਹੈ ਕਿਉਂਕਿ ਜੋ ਕੁਝ ਉਹ ਚਾਹੁੰਦਾ ਹੈ ਉਹ ਬਿਨਾ ਪਰਮਾਤਮਾ ਨੂੰ ਇੱਕ ਪਾਸੇ ਕੀਤੇਆਂ ਪੂਰੀਆਂ ਨਹੀਂ ਕਰ ਸਕਦਾ ਉਹ ਤੇ ਦੁਰਾਚਾਰ ਕਰਨਾ ਚਾਹੁੰਦਾ ਹੈ ਉਹ ਤੇ ਸ਼ਰਾਬ ਪੀਣਾ ਚਾਹੁੰਦਾ ਹੈ ਉਹ ਤੇ ਗੁਰੂ ਨੂੰ ਇੱਕ ਪਾਸੇ ਕਰੇ ਗੁਸਤਾਖੀ maaf ਤਾਂ ਹੀ ਕਿਸਾਨ ਨੂੰ ਕੈਂਚੀ ਲਾ ਸਕਦਾ ਹੈ ਗੁਰੂ ਨੇ ਇੱਕ ਪਾਸੇ ਕਰਿਆ ਐ ਕਲ ਗਈਦਰ ਤੋਂ ਇੱਕ ਪਾਸੇ ਹੋ ਆਪਾਂ ਉਸ ਤਰਾ ਫੇਰਨਾ ਹੈ ਕੈਂਚੀ ਫੇਰਨੀ ਬਾਰ ਬਾਰ ਮੈਂ ਮਾਫੀ ਮੰਗ ਲਵਾਂ ਮੈਂ ਤੇ ਨਾਈ ਦੀ ਦੁਕਾਨ ਤੇ ਬੈਠਣਾ ਤੂੰ ਜ਼ਰਾ ਇੱਕ ਪਾਸੇ ਹੋ ਤੂੰ ਇੱਕ ਪਾਸੇ ਹੋਏਗਾ ਤੇ ਦਾੜੀ ਦੀ ਕੈਂਚੀ ਫੇਰਨੀ ਬੜੀ ਔਖੀ ਹੋ ਜਾਏਗੀ ਤੂੰ ਸਾਹਮਣੇ ਆ ਗਿਆ ਕੋਲ ਬੈਠ ਗਿਆ ਤਾਂ ਫਿਰ ਮੈਂ ਉਸ ਤਰ੍ਹਾਂ ਕੇਲੇ ਚਲਾਵਾਂਗਾ ਫਿਰ ਤੇ ਕੰਗਾ ਹੀ ਫੇਰਨਾ ਪੈਗਾ ਬੜੇ ਧਿਆਨ ਨਾਲ ਸੁਣਨਾ ਐ ਭਾਵੇਂ ਦਿਲ ਸ਼ਿਕਨੀ ਦੀ ਗੱਲ ਪਰ ਮੈਂ ਕੀ ਕਰਾਂ ਸਤਿਗੁਰੂ ਦਾ ਡੰਡੋਰ ਸਿੰਘ ਆ ਆਪਣੇ ਫਰਜ਼ ਨੂੰ ਰਿਵਾਣਾ। ਨਹੀਂ ਕਿਹਾ ਗੱਲਾਂ ਕਰਕੇ ਤੁਹਾਡੇ ਕੋਲ ਨਹੀਂ ਮੈਂ ਚਲੇ ਜਾਣਾ। ਇੱਕ ਕਮਜ਼ੋਰ ਮਰਕ ਪ੍ਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਕਿ ਉਸ ਦੀਆਂ ਮੰਗਾਂ ਪ੍ਰਮਾਤਮਾ ਤੋਂ ਬਿਨਾ ਪੂਰੀਆਂ ਨਹੀਂ ਹੋ ਸਕਦੀਆਂ। ਉਹਦੀਆਂ ਖਾਹਿਸ਼ਾਂ ਪ੍ਰਮਾਤਮਾ ਤੋਂ ਬਿਨਾ ਪੂਰੀਆਂ ਨਹੀਂ ਹੋ ਸਕਦੀਆਂ। ਇਕ ਸੰਪੰਨ ਤੇ ਜ਼ਰਾ ਸ਼ਕਤੀਸ਼ਾਲੀ ਬਣ ਕੇ ਪ੍ਰਮਾਤਮਾ ਨੂੰ ਇਸ ਵਾਸਤੇ ਇਨਕਾਰੀ ਹੋ ਜਾਂਦਾ ਹੈ ਇਨਕਾਰ ਕਰ ਦਿੰਦਾ ਹੈ ਜੋ ਕੁਝ ਉਹ ਕਰਨਾ ਚਾਹੁੰਦਾ ਹੈ ਅਗਰ ਪ੍ਰਮਾਤਮਾ ਨੂੰ ਇੱਕ ਪਾਸੇ ਨਾ ਕਰੇ ਤਾਂ ਕਰ ਨਹੀਂ ਸਕਦਾ ਉਹ ਕਰ ਨਹੀਂ ਸਕਦਾ ਅਗਰ ਖੁਦਾ ਨੂੰ ਮੰਨਣ ਵਾਲਾ ਔਰੰਗਜ਼ੇਬ ਹੁੰਦਾ ਤੇ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਪਾ ਸਕਦਾ ਸੀ ਉਹ ਤਿੰਨ ਬਿਰਾਵਾਂ ਦਾ ਕਾਤਲ ਹੈ ਆਪਣੇ ਤਿੰਨ ਭਰਾ ਮਾਰ ਦਿੱਤੇ ਉਹਨੇ ਵੱਡੀ ਭੈਣ ਨੂੰ ਵੀ ਜੇਲ੍ਹ ਦੇ ਵਿੱਚ ਪਾਇਆ ਉਨੇ ਆਪਣੀ ਬੱਚੀ ਤੇ ਵੀ ਜ਼ੁਲਮ ਕਰਾਇਆ ਇਹ ਸਭ ਕੁਝ ਕਰ ਸਕਦਾ ਸੀ ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਪਰਮਾਤਮਾ ਤੋਂ ਬਿਨਾਂ ਉਹਦੀਆਂ ਇੱਛਾਵਾਂ ਦੀ ਪੂਰਤੀ ਨਹੀਂ ਹੋਵੇਗੀ ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਕਿ ਅਗਰ ਉਸ ਨੂੰ ਇਨਕਾਰ ਨਾ ਕਰੇ ਤਾਂ ਆਪਣੀਆਂ ਇੱਛਾਵਾਂ ਦੀ ਪੂਰਤੀ ਨਹੀਂ ਕਰ ਸਕਦਾ ਦੁਨੀਆਂ ਦੇ ਸਾਹਮਣੇ ਆਪਣੀਆਂ ਇੱਛਾਵਾਂ ਨੇ ਮੰਗਨੈ ਰਬ ਦੀ ਕੋਈ ਗੱਲ ਨਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮਨੁੱਖ ਪਰਮਾਤਮਾ ਨੂੰ ਮੰਗਦਾ ਨਹੀਂ ਹੈ ਪਰਮਾਤਮਾ ਕੋਲੋਂ ਮੰਗਦਾ ਹੈ ਮੰਮਾ ਮੰਗਨ ਹਾਰ ਇਆਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋਂ ਮੰਗੇ ਬੀਆ ਜਾਤੇ ਕੁਸਲ ਨ ਕਬਹੁ ਥੀ ਜਦ ਵੀ ਪਰਮਾਤਮਾ ਕੋਲ ਮੰਗਦਾ ਹੈ ਬੀਆ ਸ਼ਬਦ ਲੈਂਦੇ ਹੀ ਪੰਜਾਬ ਲਈ ਤੇ ਚੜਦੇ ਪੰਜਾਬ ਦੇ ਵਿੱਚ ਵਰਤੇ ਜਾਂਦਾ ਹੈ ਤੇ ਜਾਂਦਾ ਹੈ ਪਰ ਅਰਥ ਬਦਲ ਜਾਂਦੇ ਨੇ ਲਾਹੌਰ ਤੋਂ ਪਰੇ ਬਿਆਹ ਦੇ ਅਰਸ ਹੁੰਦੇ ਨੇ ਹੋਰ ਬਿਆਹ ਦੇ ਹੋਰ ਤੇ ਪਰ ਲਾਹੌਰ ਤੋਂ ਦੇ ਚੜਦੇ ਪੰਜਾਬ ਦੇ ਵਿੱਚ ਬਿਆਹ ਦੇ ਅਰਥ ਪਰੂਥਾ ਕਰਦੇ ਨੇ ਬਈ ਰੋਟੀ ਕਲਦੀ ਰੋਟੀ ਬਿਆਹ ਭੋਜਨ ਪਰੂਥਾ ਭੋਜਨ ਬਹਿ ਦੇ ਅਰਥ ਪਰੂਥਾ ਕਰਦੇ ਨੇ ਲੇਕਿਨ ਲਾਹੌਰ ਤੋਂ ਪਰੇ ਸਰਗੋਦਾ ਸਿਆਲਕੋਟ raulepindi इत्याਦਕ ਬਿਆਦੇ ਹੋਰ ਹੋਰ ਬਿਆਦੇ ਹੋਰ ਦੇ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨ ਕਬ ਹੋਂਥੀਆ ਜਦ ਵੀ ਪ੍ਰਮਾਤਮਾ ਕੋਲੋਂ ਮੰਗਦਾ ਹੈ ਪ੍ਰਮਾਤਮਾ ਨੂੰ ਛੱਡ ਕੇ ਕੁਝ ਹੋਰ ਹੀ ਮੰਗਦਾ ਹੈ ਪ੍ਰਮਾਤਮਾ ਨੂੰ ਨਹੀਂ ਮੰਗਦਾ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨ ਕਬ ਹੋਂਥੀਆ ਇਹ ਪਰਮਾਤਮਾ ਨੂੰ ਮੰਨਦਾ ਨਹੀਂ ਪਰਮਾਤਮਾ ਕੋਲ ਮੰਗਦਾ ਹੈ ਪਰਮਾਤਮਾ ਨੂੰ ਛੱਡ ਕੇ ਬਾਕੀ ਸਭ ਕੁਝ ਮੰਗਦਾ ਹੈ ਇਹਦਾ ਸੰਬੰਧ ਮੰਗਣ ਦਾ ਮੰਗਣ ਦਾ ਜਿਸ ਦਾ ਸੰਬੰਧ ਹੈ ਮਹਾਰਾਜ ਕਹਿੰਦੇ ਨੇ ਇਆਣਾ ਮम्मा ਮੰਗਣ ਹਾਰ ਇਆਣਾ ਸ਼ਾਇਦ ਆਪ ਨੂੰ ਪਤਾ ਹੋਵੇ ਅਪਗ੍ਰਸਤੀ ਉਹ ਛੋਟਾ ਮਾਸੂਮ ਬੱਚਾ ਇਹ ਜੇ ਮੰਗਣਾ ਹੀ ਜਾਣਦਾ ਹੈ ਲੈਣਾ ਹੀ ਜਾਣਦਾ ਹੈ ਉਹਦੇ ਕੋਲ ਪੰਜ ਖਿਡੌਣੇ ਹੋਵਨ ਤੇ ਉਹਦੇ ਦੂਜੇ ਭਰਾ ਕੋਲ ਇੱਕ ਖਿਡੌਣਾ ਹੋਵੇ ਦੋਵੇਂ ਛੋਟੇ ਹੋਣ ਤੇ ਜਿਹਦੇ ਕੋਲ ਪੰਜ ਨੇ ਨਾ ਉਹਨੂੰ ਕਹਿ ਲਈਏ ਤਾਂ ਇੱਕ ਐਸਨੋ ਦੇ ਦੇ ਫਿਰ ਵੀ ਤੇਰੇ ਕੋਲ ਚਾਰ ਹੋ ਜਾਣਗੇ ਉਹਦੇ ਕੋਲ ਦੋ ਹੋਣਗੇ ਇੱਕ ਖਿਡੌਣਾ ਇਹਨੂੰ ਦੇ ਉਹਦਾ ਵਸ ਲਗੇ ਦੂਜੇ ਕੋਲ ਇੱਕ ਵੀ ਖੋਵੇਗਾ ਆਪਣੇ ਪੰਜਾਂ ਵਿੱਚੋਂ ਇੱਕ ਨਹੀਂ ਦੇਗਾ 마ਸੂਮ ਬੱਚਾ ਦੇਣਾ ਜਾਣਦਾ ਹੀ ਨਹੀਂ ਲੈਣਾ ਜਾਣਦਾ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਜੋ ਹਰ ਵਕਤ ਮੰਗਦਾ ਪਿਆ ਪ੍ਰਮਾਤਮਾ ਕੋਲ ਬੱਚਾ ਹੈ ਇਆਣਾ ਮਮਾ ਮੰਗਣ ਹਾਰ ਇਆਣਾ ਦੇਣ ਹਾਰ ਦੇ ਰਹੋ ਸ ਜਾਣਾ ਇੱਕ ਸਿਆਣੀ ਮਾਂ ਨੂੰ ਪਤਾ ਹੈ ਕਿ ਮੇਰੇ ਇਸ ਬੱਚੇ ਨੂੰ ਛੋਟੇ ਜਿਹੇ 마ਸੂਮ ਬੱਚੇ ਨੂੰ ਕੀ ਚਾਹੀਦਾ ਹੈ ਕਿ ਉਸ ਨੂੰ ਇਤਨਾ ਵੀ ਨਹੀਂ ਪਤਾ ਕਿ ਮਾਂ ਹੋਣ ਦਾ ਉਹਦੇ ਕੋਲ ਸੁਭਾਗ ਵੀ ਨਹੀਂ ਹੈ ਕਿਉਂ ਪ੍ਰਮਾਤਮਾ ਨੂੰ ਇਤਨਾ ਵੀ ਨਹੀਂ ਪਤਾ ਜੀਵਾਂ ਦੀ ਕੀ ਲੋੜ ਹੈ ਜੋ ਮੰਗੇ ਤੋ ਮੰਗੇ ਵੀ ਆ ਜਾਂਦੇ ਕੁਸਲਨਾ ਕਬ ਹੋਂਥਿਆ ਮੰਗਣ ਦਾ ਸੰਬੰਧ ਹੈ ਮਨਨ ਦਾ ਸੰਬੰਧ ਨੇ ਹੁਣ ਮੈਂ ਅਰਜ਼ ਕਰਦੇ ਆ ਦੋ ਨੁਕਤੇ ਹੋਰ ਬਿਆਨ ਕਰਦੇ ਆ ਤੇ ਮੈਂ ਸਮਾਪਤੀ ਕਰਾਂ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਤੇ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਆਖਿਰ ਪ੍ਰੇਰਣਾ ਕਿੱਥੋਂ ਲੈਂਦਾ ਹੈ ਕਿੱਥੋਂ ਲੈਂਦਾ ਇਹਨਾਂ ਦੋ ਨੁਕਤਿਆਂ ਨੂੰ ਅਗਰ ਤੁਸੀਂ ਪਕੜ ਲਿਆ ਤੇ ਗੱਲ ਮੂਲ ਫਾੜੀ ਪਕੜ ਦੇ ਚ ਆ ਜਾਏਗੀ ਪਰਮਾਤਮਾ ਦੇ ਗਿਆਨ ਕਰਕੇ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ ਕਿਉਂ ਪਰਮਾਤਮਾ ਤੇ ਗਿਆਨ ਦੋਵੇਂ ਇਕੱਠੇ ਮਿਲਦੇ ਨੇ ਬ੍ਰह्म ਤੇ ਬ੍ਰह्म ਦਾ ਗਿਆਨ ਦੋਵੇਂ ਇਕੱਠੇ ਮਿਲਦੇ ਨੇ ਇਹ ਨਹੀਂ ਗਿਆਨ ਅਜ ਮਿਲ ਗਿਆ ਤੇ ਬ੍ਰह्म ਕੱਲ ਮਿਲੇਗਾ ਬ੍ਰह्म ਅਜ ਮਿਲ ਗਿਆ ਤੇ ਗਿਆਨ ਕੱਲ ਮਿਲੇਗਾ ਕਥਾ ਹੀ ਨਹੀਂ ਦੋਵੇਂ ਇਕੱਠੇ ਮਿਲਦੇ ਨੇ ਜਿਵੇਂ ਕੋਈ ਇਹ ਆਖੇ ਬੜੀ ਧੁੱਪ نکਲੀ ਹੈ ਬੜਾ ਚਾਨਣਾ ਹੈ ਪਰ ਕਮਾਲ ਦੀ ਗੱਲ ਸੂਰਜ ਤੇ ਹੈ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਜੇ ਜਿਨੀ ਧੁੱਪ ਨਿਕਲੀ ਹੈ ਇਤਨਾ ਚਾਨਣਾ ਹੈ ਤੇ ਸੂਰਜ ਹੈ ਪਰ ਕੋਈ ਇਹ ਆਖੇ ਧੁੱਪ ਤੇ ਬੜੀ ਫੈਲੀ ਹੋਈ ਹੈ ਚਾਨਣਾ ਤੇ ਬੜਾ ਹੈ ਪਰ ਕੀ ਕਰੀਏ ਸੂਰਜ ਤੇ ਨਿਕਲਿਆ ਹੀ ਨਹੀਂ ਇਹ ਗਲਤ ਹੈ ਤੇ ਕੋਈ ਇਹ ਆਖੇ ਸੂਰਜ ਤੇ ਸਿਰ ਤੇ ਖੜਾ ਹੈ ਨਿਕਲਿਆ ਹੋਇਆ ਹੈ ਕਮਾਲ ਦੀ ਗੱਲ ਹੈ ਚਾਨਣਾ ਤੇ ਹੈ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਗਿਆ ਸੂਰਜ ਹੈ ਤਾਂ ਦਿਨ ਵੀ ਹੈ दिन है तो सूरज है सूरज है तो चानना है चानना है तो सूरज भी है ब्रह्म है तो नाल ज्ञान भी है ज्ञान है तो ब्रह्म भी है ज्ञान है तो भगवान है भगवान है तो ज्ञान है द्ठे प्रगट आते अगे पिछे नहीं प्रगट आ इस वास्ते ज्ञान करके कोई भगवान के मार्ग से नहीं चलता फिर प्रेरणा कितों दो नुकते मैं थोनों बयान कर लगा तो फिर समाप्ति रायपुर ਦੇਚ ਇੱਕ ਤਾਰਕਿਕ ਬੰਦੇ ਨੇ ਸਵਾਮੀ ਵਿਵੇਕਾਨੰਦ ਤੇ ਇੱਕ ਪ੍ਰਸ਼ਨ ਕੀਤਾ ਸੀ ਜਿਨੇ ਕਿ ਸਵਕਤ ਕਿਹਾ ਸੀ ਵਿਵੇਕਾਨੰਦ ਨੇ ਅਗਰ ਭਾਰਤ ਨੂੰ ਬਚਾਣਾ ਹੈ ਤਾਂ ਹਰ ਘਰ ਦੇਚ ਗੁਰੂ ਗੋਬਿੰਦ ਸਿੰਘ ਦਾ ਇੱਕ ਲਾੜਲਾ ਹੋਣਾ ਚਾਹੀਦਾ ਉਸੇ ਤੋਂ ਪ੍ਰੇਰਿਤ ਹੋ ਕੇ ਮਦਨ ਮੋਹਨ ਮਾਲਵੀਆ ਨੇ ਵੀ ਕਹਿ ਦਿੱਤਾ ਅਗਰ ਭਾਰਤ ਨੂੰ ਆਜ਼ਾਦ ਰੱਖਣਾ ਹੈ ਤੇ ਇਹਦੀ ਸੰਸਕ੍ਰਿਤੀ ਨੂੰ ਬਚਾਈ ਰੱਖਣਾ ਹੈ ਹਰ ਘਰ ਵਿੱਚ ਗੁਰੂ ਗੋਬਿੰਦ ਸਿੰਘ ਦਾ ਇੱਕ ਸਿੱਖ ਹੋਵੇ ਮਦਨ ਮੋਹਨ ਮਾਧਵਿਆ ਜਿਨੇ ਬਨਾਰਸ ਯੂਨੀਵਰਸਿਟੀ ਨੂੰ ਜਨਮ ਦਿੱਤਾ ਇੱਕਦਮ ਉਹਨਾਂ ਦੀ ਗੱਲ ਪਕੜਦੇ ਚ ਆ ਗਈ ਇਹ ਬੰਦਾ ਕਿੱਥੋਂ ਪਿਆ ਬੋਲਦਾ ਹੈ ਕੀ ਆ ਮਨੁੱਖ ਨੂੰ ਅੰਧ ਵਿਸ਼ਵਾਸ ਚਾਹੀਦਾ ਹੈ ਕੀ ਮਨੁੱਖ ਨੂੰ ਲੋੜ ਹੈ ਬਲਾਈਂਡ ਫੇਥ ਦੀ ਵਿਵੇਕਾਨੰਦ ਬੋਲਪੈ ਬਲਾਈਂਡ ਫੇਥ ਵੀ ਚਾਹੀਦਾ ਹੈ पर एक शर्त ਦੇ ਨਾਲ ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ ਅੰਧ ਵਿਸ਼ਵਾਸ ਵੀ ਚਾਹੀਦਾ ਪਰ ਜਿਸ ਤੇ ਵਿਸ਼ਵਾਸ ਕਰੀਏ ਉਹ ਅੰਧਾ ਨਾ ਹੋਵੇ ਪਰਮਾਤਮਾ ਤੇ ਪ੍ਰਕਾਸ਼ਮਾਨ ਹੈ ਉਹਦੇ ਤੇ ਅਗਰ ਪੂਰਨ ਤੌਰ ਤੇ ਵਿਸ਼ਵਾਸ ਕਰ ਦਿੱਤਾ ਨਾਲ ਸਮਝ ਹੀ ਦੇ ਚ ਵੀ ਤੂੰ ਯਕੀਨ ਜਾਣੋ ਜਿੰਦਗੀ ਚ ਚਾਣਣਾ ਹੀ ਚਾਣਣਾ ਹੋ ਜਾਏਗਾ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਏਗਾ ਪਰ ਮਨੁੱਖ ਉਸ ਦੇ ਮਾਰਗ ਤੇ ਕਿਸ ਤਰ੍ਹਾਂ ਚਲੇ ज्ञान ਤੇ ભગવાન ਤੇ ਦੋਵੇਂ ਇਕੱਠੇ ਮਿਲਦੇ ਨੇ ਇਹ ਜੋ ਮੈਂ ਗਿਆਨ ਦੀਆਂ ਗੱਲਾਂ ਤੁਹਾਨੂੰ ਕਰ ਰਿਹਾ ਅਕਸ਼ਰੀ ਗਿਆਨ ਹੈ ਅਨਭਵੀ ਗਿਆਨ ਨਹੀਂ ਹੈ ਅਕਸ਼ਰੀ ਗਿਆਨ ਸੁਣਨ ਸੁਣਾਉਣ ਵਾਸਤੇ ਹੁੰਦਾ ਹੈ ਸਮਝਣ ਸਮਝਾਉਣ ਵਾਸਤੇ ਹੁੰਦਾ ਹੈ ਅਨਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ ਮਨੁੱਖ ਉਹ ਨਹੀਂ ਰਹੇਗਾ ਕਬੀਰ ਕਿਸੇ ਵਿਦਿਆਲੇ ਤੋਂ ਨਹੀਂ ਪੜ੍ਹੇ ਤੇ ਪੰਡਤ ਲੋਕ ਸ਼ੂਦਰ ਨੂੰ ਪੜ੍ਹਨਦੇ ਵੀ ਨਹੀਂ ਸਨ ਇਤਨਾ ਗਿਆਨ ਜਿਹੜਾ ਉਹਦੇ ਅੰਦਰੋਂ ਪ੍ਰਗਟ ਹੋਇਆ ਉਹਨੂੰ ਅਨਭਵੀ ਗਿਆਨ ਕਹਿੰਦੇ ਨੇ ਜਿਹਨੇ ਕਬੀਰ ਦੀ ਜ਼ਿੰਦਗੀ ਨੂੰ ਹੀ ਬਦਲ ਕੇ ਰੱਖ ਦਿੱਤਾ ਅਨਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ ਅਕਸ਼ਰੀ ਗਿਆਨ ਨਾਲ ਜ਼ਿੰਦਗੀ ਚੱਲਦੀ ਤੇ ਹੈ ਬਦਲਦੀ ਕੋਈ ਨਹੀਂ ਹੈ ਇਹ ਵੀ ਮੈਂ ਕਥਾਈ ਨਹੀਂ ਬਦਲਦੀ ধੂਆਧਾਰ ਤਕਰੀਰਾਂ ਚੱਲਦੀਆਂ ਨੇ ਪਰ ਤਕਰੀਰ ਕਰਨ ਵਾਲੇ ਵੀ ਕੋਈ ਨਹੀਂ ਬਦਲਦੇ ਰਾਤ ਦਾ ਸ਼ੇਰ ਮੈਂ ਫਿਰ ਤੁਹਾਨੂੰ ਸਮਝਾ ਦਿਆਂ ਸੁਣਾ ਦਿਆਂ ਕਿਸੇ ਪਤਾ ਪੁੱਛੇਂ मंजिले जाना ए खुदा तेरा पता मैं किससे पता पूछे मंजिले जाना ऐ खुदा दसते सही मैं तेरे घर का रस्ता कोल पूछा कौन मैनु दसे किससे पता पूछे मंजिले जाना जिसको खबर थी तेरी वो बेखबर मिला जिदे तेरी खबर सी ਉਹਤੇ ਖਬਰ ਦਸਣ ਜੋਗਾ ਹੀ ਨਹੀਂ ਸੀ ਚੁੱਪ ਖਾਮੋਸ਼ ਤੇ ਜਿਹੜੇ ਖਬਰ ਦਸਦੇ ਪੈ ਨੇ ਉਹਨਾਂ ਕੋਲ ਖਬਰ ਹੈ ਹੀ ਕੋਈ ਨਹੀਂ ਹੈ ਹੀ ਕੋਈ ਨਹੀਂ ਬੜੀ ਕਮਾਲ ਦੀ ਝੋਟ ਕੀਤੀ ਹੈ ਇਸ ਸ਼ਹਿਰ ਨੇ ਮਨੁੱਖ ਫਿਰ ਕਿਸ ਪ੍ਰੇਰਣਾ ਦੇ ਨਾਲ ਪ੍ਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਕਿਉਂਕਿ ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ ਮਨੁੱਖ ਚੱਲਦਾ ਹੈ ਮੌਤ ਦੇ ਗਿਆਨ ਕਰਕੇ ਮਰਨਾ ਮੌਲਾ ਮਰਨਾ ਮੌਤ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੀ ਗੱਲ ਛੱਡ ਤੂੰ ਪਹਿਲੇ ਮੌਤ ਨੂੰ ਕਬੂਲ ਕਰ ਜਦ ਕਿਸੇ ਨਿਕਟਵਰਤੀ ਦੀ ਮੌਤ ਹੋਵੇ ਤੇ ਮਨੁੱਖ ਸਮਸ਼ਾਨ ਘਾਟ ਤੇ ਪਹੁੰਚਿਆ ਹੋਵੇ ਹਿਰਦਾ ਸ਼ੁੱਧ ਹੁੰਦਾ ਹੈ ਪਵਿੱਤਰ ਹੁੰਦਾ ਹੈ ਸੈਂਕੜੇ ਦਫਾ ਜਪਜੀ ਸਾਹਿਬ ਦੇ ਪਾਠ ਕੀਤੇ ਨਾ ਹਿਰਦਾ ਸ਼ੁੱਧ ਨਹੀਂ ਹੋਇਆ ਸਮਸ਼ਾਨ ਦੇ ਵਿੱਚ ਸ਼ੁੱਧ ਹੋ ਗਿਆ ਨਾ ਕ੍ਰੋਧ ਨਾ ਲੋਭ ਨਾ ਕਾਮ ਹਿਰਦਾ ਬੈਰਾਗੀ ਉੱਥੇ ਨਿਕਟ ਵਰਤੀ ਦੀ ਮੌਤ ਨਾਲ ਹਿਰਦਾ ਬੈਰਾਗੀ ਹੋ ਜਾਂਦਾ ਹੈ ਤੇ ਪਵਿੱਤਰ ਹੋ ਜਾਂਦਾ ਹੈ ਤੇ ਜਿਸ ਨੂੰ ਆਪਣੀ ਮੌਤ ਦਿਖਾਏਗੀ ਦੇਵੇ ਆਪਣੀ ਮੌਤ ਇਹ ਤੇ ਨਿਕਟ ਵਰਤੀ ਦੀ ਮੌਤ ਸੀ ਇਹ ਤੇ ਸੰਬੰਧੀ ਦੀ ਮੌਤ ਸੀ ਚਾਹੇ ਉਹ ਸੰਬੰਧੀ ਭਰਾ ਸੀ ਮਾਂ ਸੀ ਪਿਤਾ ਸੀ ਦੋਸਤ ਸੀ ਨਿਕਟ ਵਰਤੀ ਨਿਕਟ ਵਰਤੀ ਦੀ ਮੌਤ ਨਾਲ ਜਿਵੇਂ ਮੌਤ ਨੇੜੇ ਦਿਖਾਈ ਦਿੱਤੀ ਹਿਰਦਾ ਸ਼ੁੱਧ ਹੋ ਗਿਆ ਤੇ ਨਿਕਟਵਰਤੀ ਦੀ ਮੌਤ ਨਾਲ ਹਿਰਦਾ ਇਤਨਾ ਸ਼ੁੱਧ ਹੋ ਗਿਆ ਵਕਤੀ ਤੌਰ ਤੇ ਕਿ ਜੇ ਆਪਣੀ ਮੌਤ ਦਿਖਾਈ ਦੇਵੇ ਤਾਂ ਕਿਤਨਾ ਹਿਰਦਾ ਪਵਿੱਤਰ ਹੋ ਜਾਏਗਾ ਕਿਤਨਾ ਹਿਰਦਾ ਸ਼ੁੱਧ ਹੋ ਜਾਏਗਾ ਤੋ ਮਹਾਰਾਜ ਕਹਿੰਦੇ ਨੇ ਰੱਬ ਦੀ ਗੱਲ ਨੰਬਰ 2 ਤੇ ਤੋ ਪਹਿਲੇ ਮਰਨਾ ਕਬੂਲ ਕਰ ਪਹਿਲਾ ਮਰਨ ਕਬੂਲ ਜੀਵਨ ਕੀ ਛੜ ਆਸ ਹੋਏ ਸਬਨ ਕੀ ਰਹਿਣ ਕਾ ਤੋ ਆਓ ਹਮਾਰੇ ਪਾਸ ਪਰਮਾਤਮਾ ਦੇ ਮਾਰਗ ਤੇ ਕੋਈ ਚੱਲਦਾ ਹੈ ਗਿਆਨ ਕਰਕੇ ਨਹੀਂ 99 ਵਿਸਦੀ ਦੁੱਖ ਦੀ ਚੋਟ ਨਾਲ ਚੱਲਦਾ ਹੈ ਕੋਈ ਗਿਆਨ ਕਰਕੇ ਮਹਾਤਮਾ ਬੁੱਧ ਪਰਮਾਤਮਾ ਨੂੰ ਲੱਭਣ ਵਾਸਤੇ ਨਹੀਂ ਗਿਆ ਸਾਰੇ ਸੁੱਖ ਉਹਦੇ ਕੋਲ ਸਨ ਲੇਕਿਨ ਉਸਨੇ ਇੱਕ ਦਿਨ ਬਿਮਾਰ ਨੂੰ ਦੇਖਿਆ ਹਿਰਦਾ ਚੋਟ ਖਾ ਗਿਆ ਇੱਕ ਦਿਨ ਇੱਕ Laash ਦੇਖ ਲਈ ਹਿਰਦਾ ਚੋਟ ਖਾ ਗਿਆ ਇੱਕ ਦਿਨ ਉਸਨੇ ਇੱਕ ਬੁੱਢੇ ਨੂੰ ਦੇਖ ਲਿਆ ਹਿਰਦਾ ਚੋਟ ਖਾ ਗਿਆ ਦੁੱਖ ਖੁਦ ਨੂੰ ਲਗੇ ਜਾਂ ਦੂਜੇ ਦਾ ਦੁੱਖ ਮਹਿਸੂਸ ਹੋਵੇ दुख दी चोट ਨਾਲ ਮਨੁੱਖ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਗਿਆਨ ਕਰਕੇ ਨਹੀਂ ਕਤਈ ਗਿਆਨ ਕਰਕੇ ਤਨ ਕਬਰ ਤੱਕ ਪਹੁੰਚੇ ਤਨ ਸਮਸ਼ਾਨ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚ ਜਾਏ ਤਾਂ ਗੁਰਬਾਣੀ ਕਹਿੰਦੀ ਹੈ ਯਾਤਰਾ ਸਫਲ ਹੋ ਗਈ ਸਫਲ ਸਫਲ ਭਈ ਸਫਲ ਯਾਤਰਾ ਆਮਣ ਜਾਣ ਰਹਿ ਮਲੇ ਸਦਾ ਤਨ ਤੇ ਅਜੇ ਸਮਸ਼ਾਨ ਤੱਕ ਨਹੀਂ ਪਹੁੰਚਿਆ ਮਨ ਭਗਵਾਨ ਦੇ ਚਲੇਨ ਹੋ ਗਿਆ ਜੋਤ ਦੇ ਚ ਜੋਤ ਹੋ ਗਿਆ ਇਹਨੂੰ ਕਹਿੰਦੇ ਨੇ ਜੀਵਨ ਮੁਕਤ ਪ੍ਰਭ ਕੀ ਆਗਿਆ ਆਤਮ ਹੈ ਤਾਵੇ ਜੀਵਨ ਮੁਕਤ ਸੋ ਕਾਵੇ ਇਹ ਜੀਵਦਿਆਂ ਜੀ ਮੁਕਤ ਹੋ ਗਿਆ ਕਹੇਤ ਕਬੀਰ ਜੋ ਹਰ ਲਿਆਵੇ ਜੀਵਤ ਬੰਧਨ ਤੋਰੇ ਜੋ ਹਰੀ ਦਾ ਚਿੰਤਨ ਕਰਦਾ ਹੈ ਜੀਵਤ ਮੁਕਤ ਮੁਕਤ ਹੋ ਜਾਂਦਾ ਹੈ ਕਿਸੇ ਪ੍ਰਕਾਰ ਦੇ ਦੁੱਖਾਂ ਦਾ ਬੰਧਨ ਕਲ ਕਲੇਸ਼ ਦਾ ਬੰਧਨ ਚਿੰਤਾਵਾਂ ਦਾ ਬੰਧਨ ਉਸਤੇ ਨਹੀਂ ਰਹਿ ਜਾਂਦਾ ਸਾਰੇ ਬੰਧਨ ਉਸ ਦੇ ਛੁੱਟ ਜਾਂਦੇ ਨੇ ਉਹ ਜੀਵਨ ਮੁਕਤ ਹੋ ਜਾਂਦਾ ਹੈ ਤੇ ਜੋ ਜੀਵਨ ਮੁਕਤ ਨਹੀਂ ਹੋਇਆ ਮਰ ਕੇ ਕੋਈ ਮੁਕਤ ਨਹੀਂ ਆਉਂਦਾ ਅਕਸਰ ਐਸਾ ਹੁੰਦਾ ਹੈ ਤਨ ਸਮਸ਼ਾਨ ਤੱਕ ਪਹੁੰਚ ਗਿਆ ਹੈ ਮਨ ਭਗਵਾਨ ਤੱਕ ਨਹੀਂ ਪਹੁੰਚਿਆ ਹੁਣ ਫਿਰ ਜਨਮ ਹੋਵੇਗਾ ਫਿਰ ਜਨਮ ਹੋਵੇਗਾ ਤਨ ਸਮਸ਼ਾਨ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚੇ ਤਨ ਮਿੱਟੀ ਦੇ ਵਿੱਚ ਮਿੱਟੀ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਵਿੱਚ ਜੋਤ ਹੋ ਜਾਏ ਤੋ ਯਾਤਰਾ ਸੰਪੂਰਨ ਹੋ ਗਈ ਇਸੇ ਨੂੰ ਗੁਰਬਾਣੀ ਕਹਿੰਦੀ ਹੈ ਸੂਰਜ ਕਿਰਨ ਮਿਲੇ ਜਲ ਕਾ ਜਲ ਹੋਆ ਆਰਾਮ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਯਾਤਰਾ ਸੰਪੂਰਨ ਹੋ ਗਈ ਬੂੰਦ ਸਾਗਰ ਤੱਕ ਪਹੁੰਚ ਗਈ ਹੈ ਸਾਗਰ ਹੋ ਗਈ ਹੈ ਮਨ ਪ੍ਰਭੂ ਤੱਕ ਪਹੁੰਚ ਗਿਆ ਪ੍ਰਮਾਤਮਾ ਦਾ ਰੂਪ ਹੋ ਗਿਆ ਹਰ ਕਾ ਭਗਤ ਸੋ ਹਰੀ ਹੀ ਜੈ ਆਪ ਹਰੀ ਦੇ ਭਗਤ ਨੂੰ ਹਰੀ ਜੈਸਾ ਕਿਉਂ ਕਹੇ ਦਿੱਤਾ ਹੈ ਉਹਨਾਂ ਦਾ ਮਨ ਜੋਤ ਦੇ ਚ ਜੋਤ ਹੋ ਗਿਆ ਜੋਤੀ ਜੋਤ ਰਲੇ ਸੰਪੂਰਨ ਥਿਆਰਾ ਸਤਗੁਰ ਦੇਵ ਜੀ ਮਹਾਰਾਜ ਰਹਿਮਤ ਕਰਨ ਬਖਸ਼ਿਸ਼ ਕਰਨ ਗੁਰਬਾਣੀ ਜਿਹੜੀਆਂ ਵਿਚਾਰਾਂ ਸਨ ਉਹ ਮੈਂ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕੀਤੀ ਹੈ ਔਰ ਗੁਰਬਾਣੀ ਐਸਾ ਕਹਿੰਦੀ ਹੈ ਜੈ ਸਿਮਰਤ ਸਭ ਕਿਲ ਵਿਖ ਨਾਸੈ ਪਿਤਰੀ ਹੋਇ ਉਧਾਰੋ ਆਪਣੇ ਪਿਤਰਾਂ ਨੂੰ ਜੋ ਚਲੇ ਗਏ ਨੇ ਇੱਕੋ ਹੀ ਚੀਜ਼ ਵੇਜੀ ਜਾ ਸਕਦੀ ਹੈ ਪ੍ਰਭੂ ਦਾ ਸਿਮਰਨ ਸੰਕਲਪ ਕਰਕੇ ਬਾਣੀ ਦਾ ਪਾਠ ਤੇ ਪ੍ਰਭੂ ਦਾ ਨਾਮ ਜਪੇ ਤੇ ਮਨੁੱਖ ਸੰਕਲਪ ਕਰੇ ਇਹ ਮੇਰਾ ਜਪਿਆ ਹੋਇਆ ਨਾਮ ਇਹ ਪਾਠ ਇਹ ਮੇਰੀ ਬੰਦ ਗਈ ਮੇਰੇ ਪਿਤਰਾਂ ਦੀ ਚੋਲੀ ਜਪੇ ਤੋ ਗੁਰਬਾਣੀ ਕਹਿੰਦੀ ਹੈ ਪਹਿ ਜਾਂਦੀ ਜੈ ਸਿਮਰਤ ਸਭ ਕੇਲਵੇ ਕਾ ਨਾਮ ਸੇ ਪਿਤਰੀ ਹੋਏ ਉਧਾਰ ਧਨ ਨਹੀਂ ਪਹੁੰਚ ਸਕਦਾ ਪਦਾਰਥ ਨਹੀਂ ਪਹੁੰਚਾਇਆ ਜਾ ਸਕਦੇ ਪ੍ਰਭੂ ਦਾ ਨਾਮ ਨਿਰਾਕਾਰ ਹੈ ਉਸ ਨਿਰਾਕਾਰ ਦੁਨੀਆ ਨੂੰ ਇਹ ਨਿਰਾਕਾਰ ਚੀਜ਼ ਪੇਜੀ ਜਾ ਸਕਦੀ ਹੈ ਹੁਣ ਇੱਥੇ ਹੀ ਸਮਾਪਤੀ ਜੋ ਕੁਛ ਆਪਨੇ ਸਰਵਨ ਕੀਤਾ ਸੁਣ ਕੇ ਤੁਹਾਡੇ ਹਿਰਦੇ ਚ ਵਸੇ ਸੁਣਾ ਕੇ ਮੇਰੇ ਹਿਰਦੇ ਚ ਵਸੇ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ ਮੇਰਾ ਸੁਣਾਇਆ ਹੋਇਆ ਸਫਲ ਹੋਵੇ ਬਾਰ ਬਾਰ ਸਾਰਿਆਂ ਦਾ ਧੰਨਵਾਦ ਭੁੱਲ ਚੁਗਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ